Peera Fakira Di Nagri channel ਤੇ ਅੱਜ ਬੜੀ ਖਾਸ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਦੋਸਤੋ, ਅੱਜ ਦੀ ਜੋ ਵੀਡੀਓ ਹੈ ਇਹ ਸਿਰ ਪੀੜਾ ਦੇ ਲਈ ਹੈ। ਸਿਰ ਦਰਦ ਦੇ ਲਈ ਇੱਕ ਬੜਾ ਸ਼ਕਤੀਸ਼ਾਲੀ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਸਿਰ ਦੁਖਦਾ ਹੋਵੇ, ਨਾ ਹਟਦਾ ਹੋਵੇ ਦਵਾਈ ਦਾਰੂ ਦੇ ਨਾਲ, ਜਾਂ ਸਿਰ ਅੱਧਾ ਦੁਖਦਾ ਹੋਵੇ, ਇਸ ਸਿਰ ਦਰਦ ਦੇ ਲਈ ਇੱਕ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮੰਤਰ ਜਾਂ ਤਾਂ ਆਪਾਂ ਇਹਨੂੰ ਪਹਿਲਾਂ ਸਿੱਧ ਜ਼ਰੂਰ ਕਰਨਾ ਪਵੇਗਾ। ਸਿੱਧ ਕਰਨੇ ਦੀ ਇਹਦੀ ਵਿਧੀ ਇਹ ਹੈ ਕਿ ਜਾਂ ਤਾਂ ਆਪਾਂ ਕਿਸੇ ਸੂਰਜ ਗ੍ਰਹਿਣ ਜਾਂ ਚੰਦਰ ਗ੍ਰਹਿਣ ਤੇ ਕਰ ਸਕਦੇ ਹਾਂ, ਜਾਂ ਫਿਰ ਇਸ ਮੰਤਰ ਨੂੰ ਸਿੱਧ ਕਰਨੇ ਲਈ ਦੀਵਾਲੀ ਜਾਂ ਹੋਲੀ ਤੇ ਕਰ ਸਕਦੇ ਹਾਂ। ਜੇ ਇਹਨਾਂ ਸਮਿਆਂ ਨੂੰ ਆਪਾਂ ਉਡੀਕ ਨਹੀਂ ਕਰਦੇ ਤਦ ਵੀ ਇਹਨੂੰ ਸਿੱਧ ਕਰ ਸਕਦੇ ਹਾਂ। ਇਹਨੂੰ ਸਿੱਧ ਕਰਨੇ ਦੇ ਲਈ ਫੇਰ 21 ਦਿਨ ਦੀ Sadhna ਹੋਵੇਗੀ। 21 ਦਿਨ ਦੀ Sadhna ਕਰਕੇ ਇਸ ਮੰਤਰ ਨੂੰ ਆਪਾਂ ਸਿੱਧ ਕਰ ਸਕਦੇ ਹਾਂ। ਉਂਝ 7 ਦਿਨਾਂ ਦੇ ਵਿੱਚ ਵੀ ਜਾਗਰਤ ਹੋ ਜਾਂਦਾ, ਪਰ ਥੋੜ੍ਹੇ ਸਮੇਂ ਲਈ ਹੀ ਫਿਰ ਕੰਮ ਕਰਦਾ। ਜੇਕਰ 21 ਦਿਨ ਤੁਸੀਂ ਲਗਾਤਾਰ ਇਸ ਮੰਤਰ ਦਾ 108 ਵਾਲੀ ਮਾਲਾ ਤੇ ਰੋਜ਼ ਇੱਕ ਮਾਲਾ ਵੀ ਜਾਪ ਕਰ ਲੈਂਦੇ ਹਾਂ 21 ਦਿਨ, ਤਾਂ ਇਹ ਮੰਤਰ ਜਾਗਰਤ ਹੋ ਜਾਵੇਗਾ ਅਤੇ ਪੂਰਾ ਕੰਮ ਕਰੇਗਾ। ਜਿਹੜਾ ਵੀ ਮਰੀਜ਼ ਤੁਹਾਡੇ ਕੋਲ ਆਵੇਗਾ ਸਿਰ ਦਰਦ ਵਾਲਾ, ਉਹਦੇ ਲਈ ਤੁਸੀਂ 51 ਵਾਰੀ ਸਿਰ ਤੇ ਪਾਠ ਕਰਕੇ ਫੂਕ ਮਾਰ ਦੇਣੀ ਹੈ। ਜੇ ਮੰਨ ਲਓ ਮਰੀਜ਼ ਤੁਹਾਡੇ ਤੱਕ ਨਹੀਂ ਪਹੁੰਚ ਸਕਦਾ ਤਾਂ ਵੀ ਇਹਦਾ ਹੱਲ ਹੈ, ਤੁਸੀਂ ਜਲ ਤੇ ਪਾਣੀ ਤੇ ਪਾਠ ਕਰਕੇ ਦੇ ਸਕਦੇ ਆ, ਤਦ ਵੀ ਇਹ ਮੰਤਰ ਪੂਰਾ ਕੰਮ ਕਰੇਗਾ। ਲੇਕਿਨ 21 ਦਿਨ ਹੀ ਇੱਕ ਜਗ੍ਹਾ ਤੇ ਹੀ ਬੈਠ ਕੇ ਪਾਠ ਕਰਨਾ, ਔਰ ਰਾਤ ਦੇ ਟਾਈਮ ਹੋਵੇਗਾ ਪਾਠ ਕਰਨੇ ਦੇ ਲਈ। ਰਾਤ ਦਾ ਸਮਾਂ ਜਿੰਨੇ ਵਜੇ ਇੱਕ ਦਿਨ ਸ਼ੁਰੂ ਕਰ ਲਿਆ ਉਸ ਦਿਨ ਹੀ ਉਨੇ ਵਜੇ ਤੇ ਹੀ ਰੋਜ਼ ਬੈਠਣਾ ਹੋਏਗਾ ਤੇ ਨਾਲ ਦੀ ਨਾਲ ਪਾਠ ਕਰੀ ਜਾਣਾ ਤੇ ਨਾਲ ਦੀ ਨਾਲ ਲੋਹ ਬਾਣ ਦੀ ਧੂਣੀ ਧਖਾਈ ਜਾਣੀ ਹੈ। ਕੋਲ ਜਲ ਰੱਖ ਲਓ, ਹੋਰ ਬਾਹਲਾ ਕੋਈ ਇਹਦੇ ਵਿੱਚ ਇੱਦਾਂ ਦੀ ਸਮਾਨ ਦੀ ਜ਼ਰੂਰਤ ਨਹੀਂ ਪਵੇਗੀ। ਲੇਕਿਨ ਇਹ ਜ਼ਰੂਰ ਹੈ ਕਿ ਸਾਫ਼ ਪਾਕ ਹੋ ਕੇ 21 ਦਿਨ ਹੀ ਇਹਦਾ ਜਾਪ ਕਰਨਾ ਹੈ, 21 ਦਿਨ ਹੀ ਲੋਹਬਣ ਦੀ ਧੂਣੀ ਧੁਖਾਉਣੀ ਹੈ। ਹੁਣ ਦੋਸਤੋ, ਉਹ mantra ਦੱਸਾਂ ਜਿਹਦਾ ਤੁਸੀਂ 21 ਦਿਨ ਜਾਂ ਹੋਲੀ ਤੇ ਜਾਂ ਦੀਵਾਲੀ ਤੇ ਜਾਂ ਫਿਰ ਚੰਦਰ ਗ੍ਰਹਿਣ ਜਾਂ ਸੂਰਜ ਗ੍ਰਹਿਣ ਦੇ ਸਮੇਂ ਵਿੱਚ ਵੀ ਸਿੱਧ ਕਰ ਸਕਦੇ ਆ। ਪਰ ਪਾਠ ਨੂੰ ਇਹ ਨਹੀਂ ਕਿ ਲਿਖਿਆ ਦੇਖ ਕੇ ਤੁਸੀਂ ਪੜ੍ਹ ਪੜ੍ਹ ਕੇ ਕਰਨਾ, ਨਹੀਂ। ਪਾਠ ਨੂੰ ਪਹਿਲਾਂ ਬਿਲਕੁਲ ਆਪਣੇ ਕੰਠ ਕਰਨਾ ਹੈ। ਕੰਠ ਕਰਨੇ ਤੋਂ ਬਾਅਦ ਹੀ ਫਿਰ ਪਾਠ ਨੂੰ ਸਿੱਧ ਕਰਨ ਲਈ ਸ਼ੁਰੂ ਕਰਨਾ ਹੈ। ਇਹ ਨਹੀਂ ਕਿ ਤੁਸੀਂ ਪਾਠ ਪੜ੍ਹ ਕੇ ਕਰਦੇ ਫਿਰ ਉਹ ਪੜ੍ਹ ਕੇ ਕਰੀ ਤਾਂ ਜਾਓਗੇ, ਕਿਉਂਕਿ ਫਿਰ ਉਹ ਪਾਠ ਪੂਰਾ ਸਿੱਧ ਨਹੀਂ ਹੋ ਸਕਦਾ। ਪਹਿਲਾਂ ਚੰਗੀ ਤਰ੍ਹਾਂ ਕੰਠ ਕਰ ਲਓ, ਉਸ ਨੂੰ ਪਾਠ ਕਰਨੇ ਦੇ ਸਮੇਂ ਐਨ ਕਾਹਲੀ ਕਾਹਲੀ ਵਧੀਆ ਤਰੀਕੇ ਦੇ ਨਾਲ ਬੋਲ ਕੇ ਲਗਾਤਾਰ ਪਾਠ ਕਰਨਾ। ਲਓ, ਹੁਣ ਉਹ mantra ਮੈਂ ਤੁਹਾਨੂੰ ਦੱਸ ਦਿਆਂ। ਦੋਸਤੋ, ਇਸ mantra ਨੂੰ ਸਿੱਧ ਕਰਨੇ ਦੇ ਲਈ ਆਪਾਂ ਨੂੰ ਇਹ ਵੀ ਨਹੀਂ ਕਿ ਗੁਰੂ ਦੀ ਜ਼ਰੂਰਤ ਹੈ, ਬਿਨਾਂ ਗੁਰੂ ਤੋਂ ਵੀ ਇਸ mantra ਨੂੰ ਸਿੱਧ ਕਰ ਸਕਦੇ ਹਾਂ। ਸੋ ਦੋਸਤੋ, mantra ਇਸ ਤਰ੍ਹਾਂ ਹੈ ਕਿ ਓਮ ਨਮੋ ਆਦੇਸ਼ ਗੁਰੂ ਕਾ, ਕੇਸ ਮੇਂ ਕਪਾਲ, ਕਪਾਲ ਮੇਂ ਭੇਜਾ, ਭੇਜੇ ਮੇਂ ਕੀੜਾ, ਭੇਜੇ ਮੇਂ ਕੀੜਾ, ਕੀੜਾ ਕਰੇ ਨਾ ਪੀੜਾ, ਕੰਚਨ ਕੀ ਛੈਣੀ, ਰੂਪੇ ਕਾ ਹਥੌੜਾ, ਪਿਤਾ ਈਸ਼ਵਰ ਗਾੜੇ, ਇਨ ਸਰਾਫੋ ਕੋ ਗੋਰਖਨਾਥ ਤੋੜੇ, ਸ਼ਬਦ ਸਾਚਾ ਪਿੰਡ ਕਾਚਾ, ਫੁਰੇ mantra ਈਸ਼ਵਰੋ ਵਾਚਾ। ਦੋਸਤੋ, ਇਹ mantra ਹੈ। ਇਸ mantra ਨੂੰ ਮੈਂ ਦੁਬਾਰਾ ਫੇਰ ਰਿਪੀਟ ਕਰ ਦਿੰਦਾ ਹਾਂ, ਚੰਗੀ ਤਰ੍ਹਾਂ ਸੁਣ ਲੈਣਾ ਤੇ ਚੰਗੀ ਤਰ੍ਹਾਂ ਯਾਦ ਕਰਕੇ ਹੀ ਇਹਦਾ ਸਿੱਧ ਕਰਨਾ ਹੈ। ਉਸ ਤੋਂ ਪਹਿਲਾਂ ਬੇਨਤੀ ਹੈ ਕਿ ਜਿਹੜੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਸੋ ਇਹ ਸਿਰ ਪੀੜਾ ਦਾ mantra ਦੁਬਾਰਾ ਤੋਂ ਫੇਰ ਸੁਣ ਲਓ। ਇਸ ਤਰ੍ਹਾਂ ਇਹ mantra ਹੈ। ਓਮ ਨਮੋ ਆਦੇਸ਼ ਗੁਰੂ ਕਾ, ਕੇਸ ਮੇਂ ਕਪਾਲ, ਕਪਾਲ ਮੇਂ ਭੇਜਾ, ਭੇਜੇ ਮੇਂ ਕੀੜਾ, ਕੀੜਾ ਕਰੇ ਨਾ ਪੀੜਾ, ਕੰਚਨ ਕੀ ਛੈਣੀ, ਰੂਪੇ ਕਾ ਹਥੌੜਾ, ਪਿਤਾ ਈਸ਼ਵਰ ਗਾੜੇ, ਇਨ ਸ਼ਰਾਫੇ ਕੋ ਗੋਰਖਨਾਥ ਤੋੜੇ, ਸ਼ਬਦ ਸਾਂਚਾ ਪਿੰਡ ਕਾਂਚਾ, ਫੁਰੇ mantra ਈਸ਼ਵਰੇ ਵਾਚਾ। ਦੋਸਤੋ, ਇਹ mantra ਹੈ। ਇਸ mantra ਨੂੰ ਚੰਗੀ ਤਰ੍ਹਾਂ ਕੰਠ ਕਰਕੇ ਹੀ ਇਹਦੀ ਸਿੱਧੀ ਸ਼ੁਰੂ ਕਰਨੀ ਹੈ। ਸੋ ਦੋਸਤੋ, ਜਲਦ ਹੀ ਕਿਸੇ ਨਵੇਂ mantra ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।